ਤੇ ਸਰਕਾਰ ਵੱਲੋਂ ਆਪਾਂ ਨੂੰ, ਕਿਸੇ ਵੀ ਸਰਕਾਰ ਵੱਲੋਂ ਕੋਈ ਵੀ ਆਪਾਂ ਨੂੰ ਸਾਥ ਨਹੀਂ ਆਇਆ। ਤੇ ਅਖੀਰ ਅੱਜ ਫਿਰ ਬੰਨ੍ਹ ਉਹ ਟੁੱਟ ਗਿਆ, ਪਾਣੀ ਦਾ ਪੱਧਰ ਜ਼ਿਆਦਾ ਹੋਣ ਕਾਰਨ, ਕਿਉਂਕਿ ਹਰੀਕਿਆਂ ਤੋਂ ਅਗਲੇ ਬੰਨੇ ਪਾਣੀ ਨਹੀਂ ਛੱਡਿਆ ਜਾ ਰਿਹਾ।
ਇਹ ਸਰ ਸਰਕਾਰਾਂ ਨੇ, ਅਕਾਲੀ ਸਰਕਾਰ ਵੀ ਰਹੀ, ਕਾਂਗਰਸ ਸਰਕਾਰ ਵੀ ਰਹੀ, ਸਰਕਾਰ ਕਿਸੇ ਨੇ ਸਾਥ ਨਹੀਂ ਦਿੱਤਾ। ਵੇਖੋ, ਸਰਕਾਰਾਂ ਆਪਦਾ ਵੋਟਾਂ ਦਾ ਮਾਰਾ, ਕੋਈ ਵੀ ਸਰਕਾਰ ਆਉਂਦੀ ਆ, ਜਦੋਂ ਵੋਟਾਂ ਹੁੰਦੀਆਂ ਮੁੜ ਕੇ ਕੋਈ ਨਹੀਂ ਪੁੱਛਦਾ।
ਇੱਥੇ ਹਾਲੇ ਤੱਕ ਕੋਈ ਨਹੀਂ ਸਾਡੇ ਕੋਲ ਪਹੁੰਚਿਆ, ਨਾ ਕੋਈ ਮੌਜੂਦਾ ਐਮਐਲਏ, ਨਾ ਕੋਈ ਐਕਸ ਐਮਐਲਏ। ਇਹ ਬਾਅਦ ਚ 5-7 ਦਿਨਾਂ ਨੂੰ ਬਾਅਦ ਚ ਉਹਨਾਂ ਨੇ ਆਉਣਾ ਵਾ, ਆਪਣੀਆਂ ਗੱਡੀਆਂ 'ਚ ਉਤਰਨਾ ਵਾ, ਅਸੀਂ ਮਗਰ ਮਗਰ ਭੱਜੇ ਫਿਰਨਾ ਤੇ ਉਹਨਾਂ ਆਪਦੇ ਸਿਆਸਤ ਖੇਡ ਕੇ ਗਾਂਹ ਜਾਣੀ।
ਪੰਜਾਬ ਵਿੱਚ ਹੜ੍ਹਾਂ ਵਰਗੇ ਹਾਲਾਤ ਪੈਦਾ ਹੋ ਚੁੱਕੇ ਹਨ। ਮੀਂਹ ਲਗਾਤਾਰ ਵੱਧ ਰਿਹਾ, ਦਰਿਆਵਾਂ ਦੇ ਪਾਣੀ ਦਾ ਲੈਵਲ ਖਤਰਨਾਕ ਹੱਦ ਤੱਕ ਪਹੁੰਚ ਚੁੱਕਿਆ ਹੈ, ਪਰ ਸਰਕਾਰ ਦੇ ਕੰਨਾਂ 'ਚ ਅਜੇ ਵੀ ਜੂੰ ਨਹੀਂ ਸਰਕ ਰਹੀ। ਕਈ ਪਿੰਡਾਂ ਵਿੱਚ ਖੇਤ ਪਾਣੀ ਦੀ ਲਪੇਟ ਵਿੱਚ ਆ ਚੁੱਕੇ ਹਨ, ਘਰਾਂ ਵਿੱਚ ਪਾਣੀ ਦਾਖਲ ਹੋ ਰਿਹਾ, ਲੋਕ ਘਰ ਛੱਡਣ ਲਈ ਮਜਬੂਰ ਹਨ, ਪਰ ਪ੍ਰਸ਼ਾਸਨ ਅਜੇ ਵੀ ਮੀਟਿੰਗਾਂ ਤੇ ਫਾਈਲਾਂ ਤੱਕ ਸੀਮਿਤ ਹੈ। ਸਵਾਲ ਇਹ ਹੈ ਕਿ ਸਰਕਾਰ ਹਰੇਕ ਸਾਲ ਆਉਣ ਵਾਲੇ ਇਸ ਕਹਿਰ ਲਈ ਤਿਆਰ ਕਿਉਂ ਨਹੀਂ? ਅਜਿਹੇ ਹਾਲਾਤਾਂ ਦਾ ਸ਼ਿਕਾਰ ਲੋਕਾਂ ਦਾ ਕਹਿਣਾ ਹੈ ਕਿ ਸਰਕਾਰ ਸਿਰਫ ਕਾਗਜ਼ਾਂ ਤੇ ਕੰਮ ਕਰਦੀ ਹੈ। ਜ਼ਮੀਨੀ ਹਕੀਕਤ ਇਹ ਹੈ ਕਿ ਜਦੋਂ ਤੱਕ ਹੜ੍ਹ ਘਰਾਂ ਵਿੱਚ ਦਾਖਲ ਨਾ ਹੋ ਜਾਏ, ਕੋਈ ਵੀ ਹਲਚਲ ਨਹੀਂ ਹੁੰਦੀ। ਉਹਨਾਂ ਕਿਹਾ ਕਿ ਕਿਸੇ ਵੀ ਸਮੇਂ ਹੜ੍ਹ ਆ ਸਕਦਾ ਹੈ, ਪਰ ਨਾ ਤਾਂ ਕੋਈ ਰੈਸਕਿਊ ਟੀਮ ਤਿਆਰ ਹੈ ਤੇ ਨਾ ਹੀ ਕੋਈ ਸੇਫ ਜ਼ੋਨ ਬਣਾਏ ਗਏ ਹਨ। ਇਹ ਸਿਰਫ ਪ੍ਰਬੰਧਨ ਦੀ ਨਾਕਾਮੀ ਨਹੀਂ, ਇਹ ਆਮ ਲੋਕਾਂ ਦੀ ਜਾਨ ਨਾਲ ਖਿਲਵਾੜ ਹੈ। ਲੋਕਾਂ ਦਾ ਕਹਿਣਾ ਹੈ ਕਿ ਸਰਕਾਰਾਂ ਚੋਣਾਂ ਵੇਲੇ ਵਾਅਦੇ ਤਾਂ ਕਰਦੀਆਂ ਹਨ, ਪਰ ਹਕੀਕਤ ਵਿੱਚ ਜਦੋਂ ਲੋਕ ਮੁਸੀਬਤ ਵਿੱਚ ਹੁੰਦੇ ਹਨ ਤਾਂ ਇਹਨਾਂ ਦੀ ਆਵਾਜ਼ ਬਿਲਕੁਲ ਗੁੰਮ ਹੋ ਜਾਂਦੀ ਹੈ।
ਤਰ੍ਹਾਂ ਹੀ ਚੱਲੀ ਜਾਂਦੇ ਆ ਵਾ। ਅਸੀਂ ਆਪਣੇ ਵੱਲੋਂ ਪੂਰਾ ਹੀ ਜ਼ੋਰ ਲਾਉਂਦੇ ਹਾਂ ਕਿ ਬੰਨ੍ਹ ਸਾਡਾ ਬਚ ਜੇ, ਚਲੋ ਫਸਲ ਬਚ ਜੇ। ਤੇ ਸਰਕਾਰ ਵੱਲੋਂ ਆਪਾਂ ਨੂੰ, ਕਿਸੇ ਵੀ ਸਰਕਾਰ ਵੱਲੋਂ ਕੋਈ ਵੀ ਆਪਾਂ ਨੂੰ ਸਾਥ ਨਹੀਂ ਆਇਆ। ਤੇ ਅਖੀਰ ਅੱਜ ਫਿਰ ਬੰਨ੍ਹ ਉਹ ਟੁੱਟ ਗਿਆ, ਪਾਣੀ ਦਾ ਪੱਧਰ ਜ਼ਿਆਦਾ ਹੋਣ ਕਾਰਨ, ਕਿਉਂਕਿ ਹਰੀਕਿਆਂ ਤੋਂ ਅਗਲੇ ਬੰਨੇ ਪਾਣੀ ਨਹੀਂ ਛੱਡਿਆ ਜਾ ਰਿਹਾ, ਬਹੁਤ ਘੱਟ ਛੱਡਿਆ ਜਾ ਰਿਹਾ। ਤੇ ਇਹਦੇ ਕਰਕੇ ਇੱਥੇ ਡਾਫ ਲੱਗਣ ਕਾਰਨ, ਸਤਲੁਜ ਦੀ ਡਾਫ ਲੱਗਣ ਕਾਰਨ ਬੰਨ੍ਹ ਫਿਰ ਅੱਜ ਟੁੱਟ ਗਿਆ ਵਾ। ਇਹਦੇ ਵਿੱਚ ਇਹ ਤੇ ਸਰਕਾਰ ਨੂੰ ਹੀ ਪਤਾ ਹੋਊਗਾ ਜੀ ਕਿ ਕਿਉਂਕਿ ਅੱਗੇ ਪਾਣੀ ਬਹੁਤ ਘੱਟ ਛੱਡਿਆ ਜਾ ਰਿਹਾ ਤੇ ਪਿੱਛੇ ਆ ਉੱਥੋਂ ਲੈ ਕੇ ਗੋਇੰਦਵਾਲ ਸਾਹਿਬ ਤੋਂ ਤੇ ਹਰੀਕੇ ਤੱਕ ਸਭ ਪਿੰਡ ਡੁੱਬ ਚੁੱਕੇ ਆ। ਜਿਹੜੇ ਆਰਜੀ ਬੰਨ੍ਹ ਆਪਣੇ ਵੱਲੋਂ ਮਾਰੇ ਸੀ ਨਾ ਪਿੰਡਾਂ ਵੱਲੋਂ, ਉਹਦੇ ਵਿੱਚ ਕੋਈ ਵੀ ਸਰਕਾਰ ਦਾ ਹੈਗਾ ਨਹੀਂ ਹੈ ਕਿ ਸਰਕਾਰ ਨੇ ਜਾਂ ਪੈਸਾ ਲਾ ਕੇ ਬੰਨ੍ਹ ਬਣਾਇਆ। ਇਹ ਪਿੰਡਾਂ ਵੱਲੋਂ ਉਗਰਾਹੀਆਂ ਕਰ ਕਰਕੇ ਇਕੱਠੇ ਹੋ ਕੇ ਬਣਾਇਆ ਵਾ। ਤੇ ਉਹ ਸਾਰੇ ਬੰਨ੍ਹ ਤਕਰੀਬਨ ਟੁੱਟ ਗਏ ਨੇ, ਇੱਕੋ ਬਸ ਆਹ ਅੱਜ ਬਚਿਆ ਸੀ, ਇਹ ਵੀ ਅੱਜ ਟੁੱਟ ਗਿਆ ਵਾ।
ਕਿੰਨੀ ਕੁ ਫਸਲ ਡੁੱਬ ਗਈ ਤੁਹਾਡੀ?
ਇਹ ਆਪਣੇ 400 ਕਿੱਲੇ ਦੇ ਇੱਥੇ ਆ ਤੇ ਬਾਕੀ ਕੁਛ ਪਾਰਲਾ 1300 ਕਿੱਲਾ ਟੋਟਲ, 1300 ਕਿੱਲਾ ਟੋਟਲ ਬਣ ਜਾਂਦਾ। ਹਾਂਜੀ।
ਇਹ ਸਰ ਸਰਕਾਰਾਂ ਨੇ, ਅਕਾਲੀ ਸਰਕਾਰ ਵੀ ਰਹੀ, ਕਾਂਗਰਸ ਸਰਕਾਰ ਵੀ ਰਹੀ, ਸਰਕਾਰ ਕਿਸੇ ਨੇ ਸਾਥ ਨਹੀਂ ਦਿੱਤਾ। ਵੇਖੋ, ਸਰਕਾਰਾਂ ਆਪਦਾ ਵੋਟਾਂ ਦਾ ਮਾਰਾ, ਕੋਈ ਵੀ ਸਰਕਾਰ ਆਉਂਦੀ ਆ, ਜਦੋਂ ਵੋਟਾਂ ਹੁੰਦੀਆਂ ਮੁੜ ਕੇ ਕੋਈ ਨਹੀਂ ਪੁੱਛਦਾ। ਇਹ ਸਾਡੇ ਸਰਪੰਚ ਦੇ ਸਵਾ ਛੇ ਜਿਹਨੇ ਹੁਣ ਮੌਜੂਦਾ ਸਰਪੰਚ ਹੈ ਇਸ ਟਾਈਮ, ਉਹਨੇ ਇੰਨੀ ਕੁ ਜਿਹੜੀ ਆ ਕੋਲੋਂ ਪੈਸੇ ਲਾ ਕੇ ਤੇ ਬੰਨ੍ਹ ਬਣਾਇਆ ਸੀ, ਪਰ ਉਹਦੇ ਵੱਸੋਂ ਗੱਲ ਇਹ ਬਾਹਰ ਹੋ ਗਈ। ਹੁਣ ਕੋਈ ਨਹੀਂ ਆਇਆ, ਅੱਜ ਤੱਕ ਕੋਈ ਨਹੀਂ ਆਇਆ। ਵੇਖੋ, ਨਾ ਮੌਜੂਦਾ ਸਰਕਾਰ ਦਾ ਕੋਈ ਆਇਆ, ਨਾ ਮੰਨ ਲਓ ਜਿਹੜੀ ਸਰਕਾਰ ਚੱਲ ਚੁੱਕੀ ਉਹਦਾ ਹੀ ਕੋਈ ਸਵੇਰ ਦਾ ਆਇਆ ਹੋਵੇ, ਕੋਈ ਜੀ ਨਹੀਂ ਆਇਆ ਸਾਡੇ ਕੋਲ।
ਤੇ ਸਰਕਾਰ ਵੱਲੋਂ ਆਪਾਂ ਨੂੰ, ਕਿਸੇ ਵੀ ਸਰਕਾਰ ਵੱਲੋਂ ਕੋਈ ਵੀ ਆਪਾਂ ਨੂੰ ਸਾਥ ਨਹੀਂ ਆਇਆ। ਤੇ ਅਖੀਰ ਅੱਜ ਫਿਰ ਬੰਨ੍ਹ ਉਹ ਟੁੱਟ ਗਿਆ, ਪਾਣੀ ਦਾ ਪੱਧਰ ਜ਼ਿਆਦਾ ਹੋਣ ਕਾਰਨ, ਕਿਉਂਕਿ ਹਰੀਕਿਆਂ ਤੋਂ ਅਗਲੇ ਬੰਨੇ ਪਾਣੀ ਨਹੀਂ ਛੱਡਿਆ ਜਾ ਰਿਹਾ।
ਇਹ ਸਰ ਸਰਕਾਰਾਂ ਨੇ, ਅਕਾਲੀ ਸਰਕਾਰ ਵੀ ਰਹੀ, ਕਾਂਗਰਸ ਸਰਕਾਰ ਵੀ ਰਹੀ, ਸਰਕਾਰ ਕਿਸੇ ਨੇ ਸਾਥ ਨਹੀਂ ਦਿੱਤਾ। ਵੇਖੋ, ਸਰਕਾਰਾਂ ਆਪਦਾ ਵੋਟਾਂ ਦਾ ਮਾਰਾ, ਕੋਈ ਵੀ ਸਰਕਾਰ ਆਉਂਦੀ ਆ, ਜਦੋਂ ਵੋਟਾਂ ਹੁੰਦੀਆਂ, ਮੁੜ ਕੇ ਕੋਈ ਨਹੀਂ ਪੁੱਛਦਾ।
ਇੱਥੇ ਹਾਲੇ ਤੱਕ ਕੋਈ ਨਹੀਂ ਸਾਡੇ ਕੋਲ ਪਹੁੰਚਿਆ, ਨਾ ਕੋਈ ਮੌਜੂਦਾ ਐਮਐਲਏ, ਨਾ ਕੋਈ ਐਕਸ ਐਮਐਲਏ। ਇਹ ਬਾਅਦ ਚ 5-7 ਦਿਨਾਂ ਨੂੰ ਬਾਅਦ ਚ ਉਹਨਾਂ ਨੇ ਆਉਣਾ ਵਾ, ਆਪਣੀਆਂ ਗੱਡੀਆਂ 'ਚ ਉਤਰਨਾ ਵਾ, ਅਸੀਂ ਮਗਰ ਮਗਰ ਭੱਜੇ ਫਿਰਨਾ ਤੇ ਉਹਨਾਂ ਨੂੰ ਉਹਨਾਂ ਆਪਦੇ ਸਿਆਸਤ ਖੇਡ ਕੇ ਗਾਂਹ ਜਾਣੀ।
ਪੰਜਾਬ ਵਿੱਚ ਹੜ੍ਹਾਂ ਵਰਗੇ ਹਾਲਾਤ ਪੈਦਾ ਹੋ ਚੁੱਕੇ ਹਨ। ਮੀਂਹ ਲਗਾਤਾਰ ਵੱਧ ਰਿਹਾ, ਦਰਿਆਵਾਂ ਦੇ ਪਾਣੀ ਦਾ ਲੈਵਲ ਖਤਰਨਾਕ ਹੱਦ ਤੱਕ ਪਹੁੰਚ ਚੁੱਕਿਆ ਹੈ, ਪਰ ਸਰਕਾਰ ਦੇ ਕੰਨਾਂ 'ਚ ਅਜੇ ਵੀ ਜੂੰ ਨਹੀਂ ਸਰਕ ਰਹੀ। ਕਈ ਪਿੰਡਾਂ ਵਿੱਚ ਖੇਤ ਪਾਣੀ ਦੀ ਲਪੇਟ ਵਿੱਚ ਆ ਚੁੱਕੇ ਹਨ, ਘਰਾਂ ਵਿੱਚ ਪਾਣੀ ਦਾਖਲ ਹੋ ਰਿਹਾ, ਲੋਕ ਘਰ ਛੱਡਣ ਲਈ ਮਜਬੂਰ ਹਨ, ਪਰ ਪ੍ਰਸ਼ਾਸਨ ਅਜੇ ਵੀ ਮੀਟਿੰਗਾਂ ਤੇ ਫਾਈਲਾਂ ਤੱਕ ਸੀਮਿਤ ਹੈ। ਸਵਾਲ ਇਹ ਹੈ ਕਿ ਸਰਕਾਰ ਹਰੇਕ ਸਾਲ ਆਉਣ ਵਾਲੇ ਇਸ ਕਹਿਰ ਲਈ ਤਿਆਰ ਕਿਉਂ ਨਹੀਂ? ਅਜਿਹੇ ਹਾਲਾਤਾਂ ਦਾ ਸ਼ਿਕਾਰ ਲੋਕਾਂ ਦਾ ਕਹਿਣਾ ਹੈ ਕਿ ਸਰਕਾਰ ਸਿਰਫ ਕਾਗਜ਼ਾਂ ਤੇ ਕੰਮ ਕਰਦੀ ਹੈ, ਜ਼ਮੀਨੀ ਹਕੀਕਤ ਇਹ ਹੈ ਕਿ ਜਦੋਂ ਤੱਕ ਹੜ੍ਹ ਘਰਾਂ ਵਿੱਚ ਦਾਖਲ ਨਾ ਹੋ ਜਾਏ, ਕੋਈ ਵੀ ਹਲਚਲ ਨਹੀਂ ਹੁੰਦੀ। ਉਹਨਾਂ ਕਿਹਾ ਕਿ ਕਿਸੇ ਵੀ ਸਮੇਂ ਹੜ੍ਹ ਆ ਸਕਦਾ ਹੈ, ਪਰ ਨਾ ਤਾਂ ਕੋਈ ਰੈਸਕਿਊ ਟੀਮ ਤਿਆਰ ਹੈ ਤੇ ਨਾ ਹੀ ਕੋਈ ਸੇਫ ਜ਼ੋਨ ਬਣਾਏ ਗਏ ਹਨ। ਇਹ ਸਿਰਫ ਪ੍ਰਬੰਧਨ ਦੀ ਨਾਕਾਮੀ ਨਹੀਂ, ਇਹ ਆਮ ਲੋਕਾਂ ਦੀ ਜਾਨ ਨਾਲ ਖਿਲਵਾੜ ਹੈ। ਲੋਕਾਂ ਦਾ ਕਹਿਣਾ ਹੈ ਕਿ ਸਰਕਾਰਾਂ ਚੋਣਾਂ ਵੇਲੇ ਵਾਅਦੇ ਤਾਂ ਕਰਦੀਆਂ ਹਨ, ਪਰ ਹਕੀਕਤ ਵਿੱਚ ਜਦੋਂ ਲੋਕ ਮੁਸੀਬਤ ਵਿੱਚ ਹੁੰਦੇ ਹਨ ਤਾਂ ਇਹਨਾਂ ਦੀ ਆਵਾਜ਼ ਬਿਲਕੁਲ ਗੁੰਮ ਹੋ ਜਾਂਦੀ ਹੈ।
ਤਰ੍ਹਾਂ ਹੀ ਚੱਲੀ ਜਾਂਦੇ ਆ ਵਾ। ਅਸੀਂ ਆਪਣੇ ਵੱਲੋਂ ਪੂਰਾ ਹੀ ਜ਼ੋਰ ਲਾਉਂਦੇ ਹਾਂ ਕਿ ਬੰਨ ਸਾਡਾ ਬਚ ਜੇ, ਚਲੋ ਫਸਲ ਬਚ ਜੇ, ਤੇ ਸਰਕਾਰ ਵੱਲੋਂ ਆਪਾਂ ਨੂੰ ਕਿਸੇ ਵੀ ਸਰਕਾਰ ਵੱਲੋਂ ਕੋਈ ਵੀ ਆਪਾਂ ਨੂੰ ਸਾਥ ਨਹੀਂ ਆਇਆ। ਤੇ ਅਖੀਰ ਅੱਜ ਫਿਰ ਬੰਨ ਉਹ ਟੁੱਟ ਗਿਆ, ਪਾਣੀ ਦਾ ਪੱਧਰ ਜ਼ਿਆਦਾ ਹੋਣ ਕਾਰਨ, ਕਿਉਂਕਿ ਸਾਡੇ ਹਰੀਕਿਆਂ ਤੋਂ ਅਗਲੇ ਬੰਨੇ ਪਾਣੀ ਨਹੀਂ ਛੱਡਿਆ ਜਾ ਰਿਹਾ, ਬਹੁਤ ਘੱਟ ਛੱਡਿਆ ਜਾ ਰਿਹਾ। ਤੇ ਇਹਦੇ ਕਰਕੇ ਇੱਥੇ ਡਾਫ ਲੱਗਣ ਕਾਰਨ, ਸਤਲੁਜ ਦੀ ਡਾਫ ਲੱਗਣ ਕਾਰਨ ਬੰਨ ਫਿਰ ਅੱਜ ਟੁੱਟ ਗਿਆ ਵਾ। ਇਹਦੇ ਵਿੱਚ ਇਹ ਤੇ ਸਰਕਾਰ ਨੂੰ ਹੀ ਪਤਾ ਹੋਊਗਾ ਜੀ ਕਿ ਕਿਉਂਕਿ ਅੱਗੇ ਪਾਣੀ ਬਹੁਤ ਘੱਟ ਛੱਡਿਆ ਜਾ ਰਿਹਾ ਤੇ ਪਿੱਛੇ ਆ ਉੱਥੋਂ ਲੈ ਕੇ ਗੋਇੰਦਵਾਲ ਸਾਹਿਬ ਤੋਂ ਤੇ ਹਰੀਕੇ ਤੱਕ ਸਭ ਪਿੰਡ ਡੁੱਬ ਚੁੱਕੇ ਆ। ਜਿਹੜੇ ਆਰਜੀ ਬੰਨ ਆਪਣੇ ਵੱਲੋਂ ਮਾਰੇ ਸੀ ਨਾ ਪਿੰਡਾਂ ਵੱਲੋਂ, ਉਹਦੇ ਵਿੱਚ ਕੋਈ ਵੀ ਸਰਕਾਰ ਦਾ ਹੈਗਾ ਨਹੀਂ ਹੈ ਕਿ ਸਰਕਾਰ ਨੇ ਜਾਂ ਪੈਸਾ ਲਾ ਕੇ ਬੰਨ ਬਣਾਇਆ। ਇਹ ਪਿੰਡਾਂ ਵੱਲੋਂ ਉਗਰਾਹੀਆਂ ਕਰ ਕਰਕੇ ਇਕੱਠੇ ਹੋ ਕੇ ਬਣਾਇਆ ਵਾ ਤੇ ਉਹ ਸਾਰੇ ਬੰਨ ਤਕਰੀਬਨ ਟੁੱਟ ਗਏ ਨੇ। ਇੱਕੋ ਬਸ ਆਹ ਅੱਜ ਬਚਿਆ ਸੀ, ਇਹ ਵੀ ਅੱਜ ਟੁੱਟ ਗਿਆ ਵਾ।
ਕਿੰਨੀ ਕੁ ਫਸਲ ਡੁੱਬ ਗਈ ਤੁਹਾਡੀ?
ਇਹ ਆਪਣੇ 400 ਕਿੱਲੇ ਦੇ ਇੱਥੇ ਆ ਤੇ ਬਾਕੀ ਕੁਝ ਪਾਰਲਾ 1300 ਕਿੱਲਾ ਟੋਟਲ, 1300 ਕਿੱਲਾ ਟੋਟਲ ਬਣ ਜਾਂਦਾ। ਹਾਂਜੀ।
ਇਹ ਸਰ ਸਰਕਾਰਾਂ ਨੇ, ਅਕਾਲੀ ਸਰਕਾਰ ਵੀ ਰਹੀ, ਕਾਂਗਰਸ ਸਰਕਾਰ ਵੀ ਰਹੀ, ਸਰਕਾਰ ਕਿਸੇ ਨੇ ਸਾਥ ਨਹੀਂ ਦਿੱਤਾ। ਵੇਖੋ, ਸਰਕਾਰਾਂ ਆਪਦਾ ਵੋਟਾਂ ਦਾ ਮਾਰਾ, ਕੋਈ ਵੀ ਸਰਕਾਰ ਆਉਂਦੀ ਆ, ਜਦੋਂ ਵੋਟਾਂ ਹੁੰਦੀਆਂ, ਮੁੜ ਕੇ ਕੋਈ ਨਹੀਂ ਪੁੱਛਦਾ। ਇਹ ਸਾਡੇ ਸਰਪੰਚ ਦੇ ਸਵਾ ਛੇ ਜੀ ਨੇ ਹੁਣ ਮੌਜੂਦਾ ਸਰਪੰਚ ਹੈ ਇਸ ਟਾਈਮ, ਉਹਨੇ ਇੰਨੀ ਕੁ ਜਿਹੜੀ ਆ ਕੋਲੋਂ ਪੈਸੇ ਲਾ ਕੇ ਤੇ ਬੰਨ ਬਣਾਇਆ ਸੀ, ਪਰ ਉਹਦੇ ਵੱਸੋਂ ਗੱਲ ਇਹ ਬਾਹਰ ਹੋ ਗਈ। ਹੁਣ ਕੋਈ ਨਹੀਂ ਆਇਆ, ਅੱਜ ਤੱਕ ਕੋਈ ਨਹੀਂ ਆਇਆ। ਵੇਖੋ, ਨਾ ਮੌਜੂਦਾ ਸਰਕਾਰ ਦਾ ਕੋਈ ਆਇਆ, ਨਾ ਮੰਨ ਲਓ ਜਿਹੜੀ ਸਰਕਾਰ ਚੱਲ ਚੁੱਕੀ ਉਹਦਾ ਹੀ ਕੋਈ ਸਵੇਰ ਦਾ ਆਇਆ ਹੋਵੇ, ਕੋਈ ਜੀ ਨਹੀਂ ਆਇਆ ਸਾਡੇ ਕੋਲ।